ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦਾ ਇੱਕ ਮਸ਼ਹੂਰ ਤੇ ਇੱਕ ਮਾਣਮੱਤਾ ਨਗਰ ਪਿੰਡ ਤੁੰਬੜ ਭੰਨ ਦੇ ਵਿੱਚ। ਲੈ ਵੀ ਮਿੱਤਰੋ, ਵੀਡੀਓ ਦੇ ਵਿੱਚ ਪਹਿਲਾਂ ਹੀ ਦੱਸ ਦੇਵਾਂ ਵੀ ਇਹ ਵੀਡੀਓ ਦੇ ਵਿੱਚ ਤੋਕੜਾਂ ਗੱਬਣਾਂ ਦਾ ਬਲਾਸਟ ਬਹੁਤ ਵੱਡਾ ਹੋਣ ਵਾਲਾ। ਬਾਕਮਾਲ ਤੋਕੜਾਂ ਗੱਬਣਾਂ ਮਈਆਂ ਆ ਗਈਆਂ, ਖਜ਼ਾਨਾ ਭਰਪੂਰ, ਐਨ ਓਕੇ ਦੀ ਰਿਪੋਰਟ। ਜਿਹੜਾ ਰੰਗ ਚੰਗ ਤੁਹਾਨੂੰ ਚਾਹੀਦਾ ਤੁਸੀਂ ਗੱਲਬਾਤ ਕਰ ਲਿਆ ਜੇ। ਨੀਲੀ ਰਾਵੀ ਨਸਲ ਦੀ ਝੋਟੀ ਗੱਬਣ 5 ਮਹੀਨਿਆਂ ਦੀ ਅਲਬਖਸ਼ ਦੀ ਧੀ ਵਿਖਾਵਾਂਗੇ। ਇੱਕ ਝੋਟੀ ਤੁਹਾਨੂੰ ਪਹਿਲ ਦੇ ਆਧਾਰ ਤੇ ਮੈਂ 4 ਮਹੀਨਿਆਂ ਦੀ ਗੱਬਣ ਸੱਜਰਾਂ ਨਾਲੋਂ ਜ਼ਿਆਦਾ ਦੁੱਧ ਦਿੰਦੀ ਵਿਖਾਵਾਂਗੇ। ਮਗਰ ਕੱਟੀ ਨੀਲੀ ਰਾਵੀ ਨਸਲ ਦੇ ਵਿੱਚ ਪੈਂਦੀ ਤੇ ਦੰਦ ਵੀ ਦਿਖਾਉਂਦੀ ਆ। ਇਹ ਹੱਸਦੀ ਆ ਵੀ ਮੈਂ ਜਾਣਾ, ਇਹਦਾ ਜੀ ਨਹੀਂ ਲੱਗਦਾ। ਇਹ ਬਾਈ ਵੱਲੇ ਵੇਖ ਕੇ ਜੇ ਕਹਿੰਦੀ ਤੂੰ ਇੱਧਰ ਤੇ ਕਰ ਡਿਟੇਲ ਦੇ ਵੀਰ ਮਿੱਤਰਾ ਵੀ ਇਹਦੀ ਕੀ ਡਿਟੇਲ ਆ, ਸਾਰੀ ਜਾਣਕਾਰੀ ਕਰਦੇ ਹੋ ਸਾਂਝੀ। ਸਤਿ ਸ਼੍ਰੀ ਅਕਾਲ ਦੀਪ ਵੀਰੇ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵੀਰੇ, ਤੁਸੀਂ ਦੱਸੋ?
ਸਿਹਤਾਂ ਤੇ ਪਰਿਵਾਰ?
ਸਾਰੇ ਵਧੀਆ ਬਾਈ।
ਚਲੋ ਸ਼ੁਕਰ ਆ। ਅੱਛਾ ਦੀਪ ਬਾਈ, ਅੱਜ ਤੋਕੜਾ ਗੱਬਣਾ ਦਾ ਹੀ ਲਈ ਬੈਠਾ ਖਜ਼ਾਨਾ ਹੈ।
ਹਾਂਜੀ ਹਾਂਜੀ, ਝੋਟੀਆਂ ਸਾਰੀਆਂ ਬਹੁਤ ਚੰਗੀਆਂ ਬਾਈ, ਝੋਟੀਆਂ ਕੋਈ ਮੱਝਾਂ 'ਚ ਨਹੀਂ ਬਾਈ, ਸਾਰੀਆਂ ਝੋਟੀਆਂ ਹੀ ਆ।
ਠੀਕ ਆ, ਸਾਰੀਆਂ ਮਈਆਂ ਵੀ ਚੰਗੀਆਂ, ਅੰਗਾਂ ਦੀਆਂ ਵੀ ਚੰਗੀਆਂ ਤੇ ਬਰੀਕੀਆਂ ਵੀ ਬਹੁਤ ਆ।
ਹਾਂਜੀ ਹਾਂਜੀ ਹਾਂਜੀ।
ਬਹੁਤ ਧੰਨਵਾਦ ਤੇਰਾ। ਪਹਿਲੇ ਨੰਬਰ ਤੇ ਜਿਹੜੀ ਮੈਂ ਆ, ਇਹ ਕਿੰਨੇ ਚਿਰ ਦੀ ਗੱਭਣ ਆ?
ਇਹ ਵੀਰੇ 4 ਮਹੀਨੇ ਦੀ ਗੱਭ ਆ, 10 ਕਿਲੋ ਦੁੱਧ ਆ, ਮਗਰ ਕੱਟੀ ਆ ਬਾਈ।
ਹਾਂ, ਮਗਰ ਕੱਟੀ ਆ, 10 ਕਿਲੋ ਦੁੱਧ ਆ, 4 ਮਹੀਨਿਆਂ ਦੀ ਗੱਭਣ।
ਹਾਂਜੀ, ਤੀਜੇ ਸੇ ਸੂਗੀ।
ਅੱਛਾ, ਸੱਜਰ ਦਾ ਪੀਕ ਲੈਵਲ ਦਾ ਰਿਕਾਰਡ ਕੀ ਪਤਾ ਦਿੱਤਾ ਵੀ ਹੋਊਗਾ ਬਾਈ?
ਇਹਦਾ ਵੀਰੇ 18-19 ਕਿਲੋ ਦਿੱਤਾ ਵਿਆ। ਹਾਂਜੀ, ਰਾਮ ਨੂੰ ਹੁਣ ਵੀ ਤੋਕੜ ਸਾਰੇ 10 ਕਿਲੋ ਦਾ ਜਿਹੜਾ ਆਪੇ ਲਾ ਲਾ ਹਿਸਾਬ।
ਹੈਗਾ ਹੈਗਾ ਬਾਈ, ਕੋਈ ਸ਼ੱਕ ਨਹੀਂ, ਮੈਂ ਦੁੱਧ ਵਾਲੀ ਆ।
ਹਾਂਜੀ, ਬੇਫਿਕਰ ਬਾਈ, ਬਹੁਤ ਵਧੀਆ ਪੋਲੀ ਧਾਰਾ, ਪਰ ਕੱਟੀ ਵੀ ਨਾ ਛੱਡ ਪਾਵੇਂ, ਐਂ ਬਹਿ ਜਾ ਗਾਈਆਂ ਵਰਗੀ ਹੈ।
ਅੱਛਾ, ਚਵਾਈ ਕਿਵੇਂ ਲੱਗੀ ਆ ਵੀਰੇ? ਪੋਲੀ ਮਿਲਦੀ ਕਿਵੇਂ ਵੀਰੇ? ਐਂ ਮੈਂ ਸੀਲ ਆ ਹੈ, ਕੱਟੀ ਆ ਬਾਈ ਇਹਦੇ ਮਗਰ।
ਹਾਂ ਹਾਂਜੀ,
ਠੀਕ ਆ, ਕੱਢੀ ਬਾਹਰ ਨੂੰ ਵੀਰੇ, ਲਿਆਈ ਦੀ ਬਾਈ। ਲੈ ਵੀ ਮਿੱਤਰੋ, ਬਾ ਕਮਾਲ ਮੈਂ ਆ, ਵੱਡੀ ਬੁੱਢੀ ਪੂਰੀ ਬਾਡੀ ਬਣਤਰ ਵਾਲੀ, ਖੁੱਲੀ ਡੁੱਲੀ, ਲੇਵੇ ਪੱਖ ਤੋਂ ਮਜ਼ਬੂਤ ਆ, ਹੱਡਾਂ ਪੈਰਾਂ ਦੀ ਚੰਗੀ ਆ, ਪਿਛਲੇ ਪੈਰ ਮੂਹਰਲੇ ਪੈਰ ਹੈ ਨਹੀਂ, ਅੱਖਾਂ 'ਚ ਜਵਾਬ ਪੂਰਾ ਫੁੱਲ ਓਕੇ ਦੀ ਰਿਪੋਰਟ, ਅੱਖ ਮਣਕਣੀ ਜਾਵਾਂ ਦੇ ਬੱਚੇ ਟੌਪ ਲਾ ਜੂਗੀ ਮਿੱਤਰੋ। ਸੱਜਣਾ ਜਿੰਨਾ ਦੁੱਧ ਹੋਵੇ ਤੇ ਤੁਸੀਂ ਕਹਿੰਦੇ ਸੀ ਤੋਕੜ ਗੱਬਣ ਮੱਝ ਹੋਵੇ, ਸਾਬਿਆ ਪੈਸਿਆਂ ਦੀ ਕੋਈ ਗੱਲ ਨਹੀਂ, ਅਸੀਂ ਲਾਉਣ ਨੂੰ ਬੈਠੇ ਆ, ਤੂੰ ਮੈਂ ਲੈ ਕੇ ਦੇ ਸਾਨੂੰ। ਤੇ ਫਿਰ ਤੁਹਾਨੂੰ ਹੁਣ ਮਿੱਤਰੋ ਜੇਬ ਚੋਂ ਕੱਢਣੇ ਪੈਣੇ ਆ ਪੈਸੇ, ਤੇ ਇਹ ਮੈਂ ਲੈਣ ਦੇ ਲਈ ਤੁਹਾਨੂੰ ਤੁੰਬੜਪਨ ਪਿੰਡ ਦੇ ਵਿੱਚ ਆਉਣਾ ਪੈਣਾ ਵਾ। ਕੀ ਰੇਟ ਆ ਇਹਦਾ, ਉਹ ਵੀ ਦੱਸ ਦੇਣਾ ਪੁੱਛ ਕੇ। ਦੀਪ ਬਾਈ, ਕਿੰਨੇ ਦੀ ਦੇ ਦਈਏ ਵੀਰੇ?
ਗੱਲ ਆਵਾਂ ਬਾਈ ਸਰਬੇ, ਤੋਕੜ ਗੱਭਣ ਵਾਲਾ ਰੇਟ ਤਾਂ ਇਹਦਾ ਹੋਊਗਾ ਹੀ ਹੋਊਗਾ ਬਾਈ।
ਹੂੰ
ਦੁੱਧ ਵੀ ਇਹਦਾ ਸੱਜਰਾ ਜਨਾ 10 ਕਿਲੋ ਹੋ ਗਿਆ, 10 ਕਿਲੋ ਦਾ ਦੁੱਧ ਸੱਜਰ ਮੈਂ ਆਪਾਂ ਵੇਖੀਏ ਲੱਖੋਂ ਬਾਹਰ ਮਿਲੂਗੀ ਅੱਜ।
ਹੂੰ ਮਿਲਦੀ ਆ ਬਾਈ, ਕੋਈ ਸ਼ੱਕ ਨਹੀਂ, ਗੱਪ ਵੀ ਆ ਵੀ ਤਿੰਨ ਦੇਣੀਆਂ, ਇੱਕ ਨਹੀਂ ਦੇਣੀ, ਤਿੰਨ ਦੇਣੀ।
ਇਹ ਗੱਬ ਵੀ ਆ ਬਾਈ, ਠੀਕ ਹੈ ਇਹਦਾ। ਹਾਂ, ਤਿੰਨ ਆ, ਸਹੀ ਗੱਲ ਆ ਬਾਈ।
ਹਾਂ, ਤੇ
ਇਹਦਾ ਮੁੱਲ 1.10 ਆ, ਵਿੱਚ ਮਾਨਤਾਨ ਜਿਹਾ ਹੀ ਕਰਾਂਗੇ ਆਪਾਂ।
ਜਿਸ ਨੂੰ ਜੀ ਕਹਾ ਨਾ ਕਹਦੇ ਸਾਬਿਆ ਵੀ ਮਾਣ ਇਹਦੋਂ 100 ਰੁਪਈਆ ਘੱਟ ਨਹੀਂ ਲੈਣਾ ਮੈਂ ਇੰਨੇ ਦੀ, ਮੈਂ ਤਾਂ
1.5 ਹੀ ਦੇਵਾਂਗੇ ਵੀ 1.4 ਵਾਲਾ ਫੋਨ ਨਾ ਲਾਵੇ।
ਮੈਂ ਲੱਖ ਦੀ ਦੇ ਦਈਏ, ਨਹੀਂ ਹੋਣੀ।
ਨਹੀਂ ਹੋਣੀ ਬਾਈ, ਨਹੀਂ ਹੋਣੀ।
ਚੱਲ ਇੱਕ ਦੋ ਦੀ, ਇੱਕ ਦੋ ਫਿਰ ਕੋਈ ਨਾ, ਫਿਰ ਇੱਕ ਦੋ ਦੀ ਹੋ ਗਈ ਬਸ, ਹੁਣ ਇੱਕ ਦੋ ਦੀ ਹੋ ਗਈ ਬਸ, ਹੁਣ ਨਾ ਕਹੀ ਮੈਨੂੰ ਯਾਰ।
95,000, 95,000 ਦੀ ਆਪਦੀ ਖਰੀਦ ਆ ਬਾਈ। ਹਾਂ ਹਾਂਜੀ, ਠੀਕ ਹੈ ਬਈ, ਕੋਈ
ਬਸ ਲੈ ਵੀ ਮਿੱਤਰੋ, ਹੁਣ ਤਾਂ ਤੁਹਾਨੂੰ ਬਸ 1 ਲੱਖ ਤੇ 1999 ਦੀ ਵੀ ਨਹੀਂ ਹੋਣੀ, 1 ਲੱਖ ਤੇ 2000 ਦੀ ਬੱਸ ਦੇਣੀ ਆ। ਬਾ ਕਮਾਲ। ਮੈਂ 2 ਨੰਬਰ ਤੇ ਝੋਟੀ ਆ ਜਿਹੜੀ ਬਾਈ, ਇਹਦੇ ਬਾਰੇ ਦੱਸੀ ਦੀਪ ਵੀਰੇ।
ਇਹ ਵੀਰੇ ਆਪ ਤਾਂ ਮੱਝ ਦੀ ਕਾਲੀ ਸੀ, ਗ੍ਰੇਡਡ ਦੇ ਵਿੱਚ ਸੀਗੀ ਤੇ ਆਪ ਜਲਬਖਸ਼ ਦੀ ਕੱਟੀ ਆ ਬਾਈ, ਪਿੰਡੋਂ ਲਈ ਸੀ ਝੋਟੀ, ਮੈਂ ਕੱਟੀ ਲਈ ਸੀ ਇਹ।
ਜੀ। ਆਪ ਬਖਸ਼ ਦੀ ਆ ਹੈ। ਗੱਬਣ ਕਿੰਨੇ ਚਿਰ ਦੀ ਆ ਵੀਰੇ?
ਇਹ ਵੀਰੇ 5 ਮਹੀਨੇ ਗੱਭ ਹੋ ਗਈ ਆ ਬਈ, 18 ਤਰੀਕ ਨੂੰ ਹੋ ਜੂਗੀ।
ਦੰਦੋਂ ਕਿਵੇਂ ਆ? ਦੰਦੋਂ ਦੋਂਦੀ ਆ ਹੈ।
ਦੰਦੋਂ ਦੋਂਦੀ ਆ ਇਹ। ਹਾਂਜੀ, ਚੈੱਕ ਪਾਸ ਕਰਾਈ ਵੀਰੇ ਆਪਣੀ।
ਚੈੱਕ ਪਾਸ ਆ ਵੀਰੇ? ਝੋਲੀ ਵਿਖਾਈ ਪਤੇ ਦੀ ਜਾ ਕੇ ਇੱਕਰੀ, ਵੇਖਿਓ ਝੋਲੀ ਮਿੱਤਰੋ। ਕੱਲ ਅਲਬਖਸ਼ ਦੀ ਝੋਟੀ ਚੈੱਕ ਪਾਸ, 6 ਮਹੀਨਿਆਂ ਦੀ ਮੇਲਾ ਜਿੱਤੀ, 2.5 ਲੱਖ ਦੀ ਫਰੰਗੀ ਵੀਰ ਦੇ ਕੋਲੋਂ ਵਿਕੀ ਆ। ਤੇ ਫਿਰ ਇਹ ਝੋਟੀ ਵੀ ਤੁਹਾਨੂੰ ਜਮਾਂ ਵਾਜਬ ਮੁੱਲ ਦੇ ਉੱਤੇ ਦਵਾ ਦੇਣੀ ਆ ਮਿੱਤਰੋ। ਇਹ 5 ਮਹੀਨਿਆਂ ਦੀ ਗੱਬਣ ਚੈੱਕ ਪਾਸ, ਦੰਦਾਂ ਤੋਂ ਦੋ ਦੰਦ ਸਿੰਗ ਵਿੱਚ ਦੀ ਵੇਖ ਲਓ, ਕੋਕੇ ਜੜੀ ਫਿਰਦੀ ਆ ਕਰਮਾਂ ਵਾਲੀ, ਬਿਊਟੀ ਵਾਲੇ ਪੱਖ ਤੋਂ ਕੋਕੇ ਜੜੀ ਫਿਰਦੀ ਆ ਕਰਮਾਂ ਵਾਲੀ। ਸੂਲ ਤੇ ਨਿਸ਼ਾਨ, ਚਾਰੇ ਪੈਰਾਂ ਤੇ ਨਿਸ਼ਾਨ, ਬਰੀਕੀ ਮੱਥੇ ਪਟੇ ਵੀ ਕਹਿੰਦੇ ਹੁੰਦੇ ਆ ਨਾ, ਜਿਹੜੀ ਮਾਰਕਿੰਗ ਦੇ ਵਿੱਚ ਝੋਟੀ ਹੋਵੇ ਉਹ ਮਿੱਤਰੋ ਮੇਲਿਆਂ ਦੇ ਵਿੱਚ ਖੜਨੀ ਖੁੜਨੀ ਵਾਲੀ ਸੀਲ ਸਲੱਗ ਝੋਟੀ ਆ। ਦੁੱਧ ਵਾਲੀ ਮੈਂਹ ਬਣੂਗੀ, ਟੌਪ ਕਲਾਸ ਝੋਟੀ ਆ ਮਿੱਤਰੋ, ਨੀਲੀ ਰਾਵੀ ਨਸਲ ਦਾ ਸ਼ੌਂਕ ਪੂਰਾ ਕਰੂਗੀ। ਇਹਦਾ ਵੀਰੇ ਰੇਟ ਬਾਈ ਦੱਸ ਦਈਏ, ਨਿਬੇੜ ਦੇ ਕੰਮ ਖੁੱਲ ਕੇ ਮੰਗ ਜਿੰਨੇ ਮੰਗਣੇ ਆ ਤੂੰ, ਕੋਈ ਚੱਕਰ ਨਹੀਂ ਯਾਰ, ਤੇਰੀ ਚੀਜ਼ ਲਈ ਆ।
ਇਹਦਾ ਰੇਟ ਵੀਰੇ ਫੋਨ ਤੇ ਕਰ ਲਾਂਗੇ। ਇਹਦਾ ਵੀਰੇ ਲੱਖ ਚ ਮਾਣ ਤਾਣ ਜੇ ਕਰਾਂਗੇ ਆਪਾਂ।
ਕਿੰਨਾ ਕੁ ਕਰ ਦਿਆਂਗੇ? ਹਾਂ ਨਾ।
ਇਹ ਵੀਰੇ ਕੱਟੀ ਆ ਜਦੋਂ ਹੁੰਦੀ ਸੀ ਚੱਲ ਗੱਬਣ ਆ, ਜਿਹੜੇ ਬੰਦੇ ਬਰੀਡਰ ਉਹ ਆਪ 90-92 ਹਜ਼ਾਰ ਰੁਪਏ ਲਾ ਕੇ ਗਏ ਸੀਗੇ। ਅੱਜ ਆਪਾਂ ਉਹੀ ਰੇਟ ਦੇ ਵਿੱਚ ਕਹਿੰਦੇ 95 ਦੀ ਝੋਟੀ ਦੇਣੀ ਆ ਬਾਈ ਆਪਾਂ ਇਹ।
95 ਦੀ ਦੇਣੀ ਆ।
ਹਾਂਜੀ,
ਮੈਂ ਤਾਂ ਮੇਰਾ ਇਰਾਦਾ ਸੀਗਾ ਵੀ 90 ਦੀ ਵੇਚਣ ਦਾ ਯਾਰ।
ਨਹੀਂ ਹੋਣੀ ਬਾਈ, ਆਪਾਂ ਨੂੰ ਸਾਂਭੀ। ਬਾਕੀ ਇਹ ਗੱਲ ਆ ਵੀ ਹੁਣ 5 ਮਹੀਨੇ ਰਹਿ ਗਏ, 5 ਮਹੀਨੇ ਤੋਂ ਆਪੇ ਲੱਗਦਾ ਕਿੰਨੇ ਦੀ ਆ, ਡਬਲ ਪੈਸੇ ਕਰਨੇ ਆ ਬਈ ਇਹਨੇ ਤੇ ਇਹਨੇ।
ਚੱਲ ਨਹੀਂ 95 ਦੀ ਦੇਂਗਾ ਫਿਰ?
ਹਾਂਜੀ, ਨਹੀਂ ਕੋਈ ਨਹੀਂ, ਮੈਂ ਤੇਰਾ ਮਾਣ ਕਰ ਦਾਂਗੇ ਆਪੇ,
ਮਾਣ ਤਾਣ ਕਿੰਨਾ? ਮੇਰਾ ਕੀ ਮਾਣ ਆ? ਗੇਟੋਂ ਬਾਹਰ ਆਇਆ, ਕਿੰਨੇ ਕਦਮ ਉਹਨੇ ਦੱਸ ਦੇ ਹੋਰ।
1000 ਛੱਡ ਦੂੰ ਬਈ ਤੇਰੇ ਕਰਕੇ, ਦੂਜੀ ਗੱਲ ਨਾ ਕਰੀ ਮੇਰਾ ਬਈ ਹੁਣ।
ਚੱਲ ਠੀਕ ਆ, ਲੈ ਤੋਰੀ ਮਾੜਾ ਜਿਹਾ, ਹੁਣ ਨਹੀਂ ਕਹਿੰਦਾ ਤੈਨੂੰ।
ਹਾਂ,
ਲੈ ਮਿੱਤਰ, ਹੁਣ 3 ਨੰਬਰ ਵਾਲੀ ਬਾਰੇ ਦੱਸੀ ਮੈਨੂੰ।
ਇਹ ਵੀਰੇ 8 ਮਹੀਨੇ ਦੀ ਗੱਭ ਹੋ ਗਈ ਝੋਟੀ। ਹਾਂਜੀ, ਦੁੱਧੋਂ ਡਰਾਈ ਹੋ ਗਈ ਬਾਈ, ਥਣ ਪਾਸ ਕਰਾਊਗੀ ਵੀਰੇ, ਇਹ ਵੀ ਨਹੀਂ ਗੱਲ ਗੀ।
ਇਹ ਦੁੱਧੋਂ ਡਰਾਈ ਆ ਹਨਾ? ਸਿੰਗ ਸੁੰਗ ਬੜਾ ਚੰਗਾ ਮੈਂ ਇਹਦਾ।
ਹਾਂਜੀ,
ਤੇ ਇਹ ਵੀਰੇ ਮੰਨ ਲਾ ਕਨਫਰਮ ਚੈੱਕ ਹੋਈ ਹੋਈ ਆ ਤੇਰੀ 8?
ਚੈੱਕ ਕਰਾ ਕੇ ਕੱਲ ਹੀ ਲਈ ਝੋਟੀ, ਚੈੱਕ ਕਰਾ ਕੇ ਲਈ ਆ ਬਈ ਆਪਾਂ।
ਠੀਕ ਹੈ, ਇਹ ਕਿੰਨੇ ਦੀ ਦੇ ਦੇਂਗਾ ਵੀਰੇ?
ਬਾਕੀ ਇਹ ਵੀ ਸਾਰੀਆਂ ਮਈਆਂ ਦਾ ਕੋਈ ਵੀ ਬਈ ਆਪ ਨੂੰ ਭਾਰ ਦੀ ਗਾਰੰਟੀ ਦੇਊਂਗਾ, ਥਣਾਂ ਦੇ ਦੁੱਧ ਦੀ ਗਾਰੰਟੀ ਦੇਊਂਗਾ।
ਓਕੇ ਬਾਈ, ਕੀ ਬਾਤ ਆ ਬਾਈ।
ਵੀਡੀਓ ਦੇ ਵਿੱਚ ਕਹਿੰਦਾ ਨਹੀਂ ਵੀ ਕੋਈ ਅੱਠਾਂ ਦੀ ਵੀ ਭਾਰ ਕਰਕੇ ਵੇਚੂੰਗਾ, ਮੈਂ ਗਾਰੰਟੀ ਦਿੰਨਾ ਬਈ ਘਰੇ ਘਰ ਤੱਕਰ।
ਹਾਂ ਨਹੀਂ ਸਹੀ ਗੱਲ ਆ। ਹਾਂ, ਇਹ ਕਿੰਨੇ ਦੀ ਵੀਰੇ ਦੇ ਦੇਂਗਾ?
ਇਹਦਾ ਰੇਟ ਵੀਰੇ 85,000 ਆ ਜਮਾ ਵੀ ਜਾਇਜ਼, ਆਪੇ ਲਾਲਾ ਸਾਹਿਬ ਵੀ ਹੁਣ ਵੀ 2 ਮਹੀਨੇ ਰਹਿ ਗਏ, 45 ਦਿਨਾਂ ਨੂੰ ਸਾਂਭ ਕੇ ਵੇਚਣ ਵਾਲੀ ਮੈਂ ਆ, ਹਰ ਰੋਜ਼ ਸੁਬਾਹ ਉੱਠਦੇ 1000 ਰੁਪਈਆ ਜੇਬ 'ਚ ਪੈ ਜਾਣਾ ਅਗਲੇ ਦੇ।
ਹਾਂ ਨਾ ਜਮਾ ਮੇਰੇ ਕਰਕੇ ਨਹੀਂ। ਹਾਂ ਪੈ ਜਾਣਾ ਬਈ, ਦੋ ਹੀ ਪਾਈ ਜਾਣਾ ਇਹਨੇ ਬਈ।
ਹਾਂ,
ਅੱਛਾ ਫਿਰ ਮੈਂ ਕਿੰਨੇ ਦੀ ਕਹਿ ਦਿਆਂ? ਕਹਿ ਦਿਆਂ ਕੁਛ ਕਿੰਨਾ ਕੁ?
ਕਹਿ ਦੇ ਬਈ ਕੋਈ ਨਹੀਂ, ਠੀਕ ਆ ਬਈ, ਕੋਈ ਨਹੀਂ।
80 ਦੀ ਦੇਣੀ ਆ ਮੈਂ ਯਾਰ। ਕੱਢ ਦੇ ਬਾਹਰੋਂ। ਲੈ ਬਾਈ ਤੋਰੀ ਵੀਰੇ ਇਹਨੂੰ ਵੀ। ਲੈ ਵੀ ਮਿੱਤਰੋ, 8 ਮਹੀਨਿਆਂ ਦੀ ਗੱਬਣ, ਬਾਈ ਦੀ ਗੱਲ ਵਾਂਗੂ ਜਦੋਂ ਸੁਬਾਹ ਉੱਠਿਆ ਤੁਸੀਂ ਅੱਖਾਂ ਤੋਂ ਗਿੱਡਾਂ ਦੀਆਂ ਲਾਹ ਕੇ ਚਾਹ ਦੀ ਗਲਾਸੀ ਫੜ ਲਈ ਨਾ, ਉਦੋਂ ਹੀ 2000 ਰੁਪਈਆ ਇਹਨੇ ਤੁਹਾਡੀ ਜੇਬ ਦੇ ਵਿੱਚ ਪਾ ਦੇਣਾ ਮਿੱਤਰੋ। ਕਿਉਂ ਪਾ ਦੇਣਾ? ਕਿਉਂਕਿ ਇਹਨੇ ਬਾਈ 2 ਮਹੀਨਿਆਂ ਦੇ ਵਿੱਚ ਤਿਆਰ ਹੋ ਕੇ ਕਿੱਥੇ ਵਿਕਣਾ ਵਾ, ਕਿਉਂਕਿ 1.25 ਲੱਖ ਦੀ ਮੈਂ ਆਈਡੀਏ ਮੁਤਾਬਕ ਤੱਕਦਾ, ਹੋ ਸਕਦਾ ਇੱਕ 40 ਦੀ ਵਿਕ ਜੇ, ਹੋ ਸਕਦਾ ਇੱਕ 45 ਦੀ ਵਿਕ ਜੇ, ਉਹ ਇਹਦੇ ਲੇਵੇ ਤੇ ਡਿਪੈਂਡ ਆ, ਪਰ ਸਵਾ ਤੋਂ ਤਾਂ ਇਹ ਡਿੱਗਦੀ ਨਹੀਂ ਕਰਮਾਂ ਵਾਲੀ।
ਰੂਸ਼ੀ ਮੈਂਹ ਆ ਮਿੱਤਰੋ, ਕਹਿੰਦੇ ਹੁੰਦੇ ਆ ਰੂਸ਼ੀ ਹੋਵੇ ਮੈਂਹ ਜਿਹੜੀ, ਉਹ ਲੇਵਾ ਲਾਉਂਦੀ ਹੁੰਦੀ ਆ ਟਿਕਾਣੇ ਤੇ, ਇਹਨੇ ਲਾਉਣਾ ਹੀ ਲਾਉਣਾ ਵਾ। ਬਰੀਕੀ ਬੜੀ ਚੰਗੀ ਆ। ਇਹਦੇ ਬਾਰੇ ਦੱਸੀ ਵੀਰੇ 4 ਨੰਬਰ ਵਾਲੀ ਬਾਈ।
ਇਹ ਵੀਰੇ ਤੀਜੇ ਸੂਏ ਵਾਸਤੇ ਗੱਭ ਆ, ਚਾਰਾਂ ਤੋਂ ਉੱਪਰ ਹੀ ਹੋਈ ਗੱਭ, ਦੇਣੇ ਖੁਸ਼ਕ।
ਠੀਕ ਆ,
ਮੈਨੂੰ 20 ਦਿਨ ਹੋ ਗਏ ਲਈ ਨੂੰ ਇਹਨੂੰ।
ਠੀਕ ਆ, ਠੀਕ ਆ, 6 ਕਿਲੋ।
6 ਕਿਲੋ ਦੁੱਧ ਆ ਬਾਈ ਇਹ ਥੱਲੇ। ਹਾਂਜੀ, ਮਿਲਦੀ ਵੀਰੇ ਇੱਕ ਟਾਈਮ ਟੀਕਾ ਤੇ ਇੱਕ ਟਾਈਮ ਭਾਲਾ।
ਮਿਲਦੀ ਕਿਵੇਂ ਆ ਵੀਰੇ ਇਹ? ਠੀਕ ਆ। ਇਹ ਗੱਭਣ ਕਿੰਨੇ ਚਿਰ ਦੀ ਦੱਸਿਆ ਸੀ?
ਇਹ 4 ਮਹੀਨੇ ਤੋਂ ਉੱਪਰ ਹੋ ਗਈ ਬਾਈ।
ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹਦਾ ਰੇਟ ਵੀਰੇ 75,000 ਰੁਪਏ ਚ ਮਾਨਤਾਨ ਕਰ ਦਾਂਗੇ।
ਤੇ ਮੈਂ ਦੇਣੀ ਕਿੰਨੇ ਦੀ? ਹਾਂ ਨਾ ਬੱਚਾ ਇਹਦਾ ਵੀਰੇ?
70 ਦੀ ਦੇਣੀ ਆ ਬਾਈ ਝੋਟੀ। ਇਹਦੇ ਪਰ ਬੱਚਾ ਹੈ ਨਹੀਂ ਬਾਈ ਇਹਦੇ ਕੋਲ।
ਠੀਕ ਆ ਬਈ। ਮਿਲਦੀ ਟੀਕਾ ਲਵਾਉਂਦੀ ਇੱਕ ਟਾਈਮ ਤੇ ਇੱਕ ਕੱਢੀ ਬਾਹਰੋਂ ਤੋਰੀ।
ਹਾਂਜੀ, ਉਹ ਵੀ ਆਪਣੇ ਕੋਲ ਲੱਗੀ, ਉਹ ਥਾਪੀ ਤੇ ਮਿਲਦੀ ਰਹੀ, ਟੈਗੀ ਤਾਂ ਦਵਾ ਵੀ ਦੇਵਾਂਗੇ।
ਠੀਕ ਆ, ਟਿਕ ਜੂਗੀ, ਕੋਈ ਗੱਲ ਨਹੀਂ। ਦੁੱਧ 6 ਕਿਲੋ ਆ ਹੈ।
ਹਾਂਜੀ ਬਾਈ,
ਕੱਢੀ ਬਾਹਰ ਨੂੰ ਤੋਰੀ ਵੀਰੇ ਮਾੜਾ ਜਿਹਾ। ਲੈ ਵੀ ਮਿੱਤਰੋ, ਗੱਬਣ ਚੈੱਕ ਪਾ 4 ਮਹੀਨੇ ਦੀ ਨਾ, ਚਾਰਾਂ ਤੋਂ ਉੱਪਰ ਆ, 6 ਕਿਲੋ ਦੁੱਧ ਆ, ਦੋਵੇਂ ਟਾਈਮ ਮਿਲਦੀ ਆ।
ਉੱਪਰ ਆ ਵੀ ਚਾਰਾਂ ਤੋਂ।
ਇੱਕ ਟਾਈਮ ਹਜੇ ਟੀਕਾ ਲਵਾਉਂਦੀ, ਕਿਉਂਕਿ ਬਈ ਉੱਪਰ ਥਾਂ ਆ ਕੇ ਤੋਕੜ ਮੈਨੇ 2-4 ਦਿਨ ਕਰਨਾ ਹੀ ਹੁੰਦਾ ਵਾ। ਵੇਖੋ ਤੁਸੀਂ ਪਿੱਠ ਪੂੜਾ 75,000 ਦੇ ਵਿੱਚੋਂ ਬਾਈਆਂ ਦਾ ਮਾਣ ਤਾਣ ਨਾਲ ਦੇ ਦੇਣੀ ਆਪਾਂ। ਇਹਦਾ ਵੀ ਸੌਦਾ ਤੈਅ ਕਰਾ ਹੀ ਦਿੰਦੇ ਆ, ਤੁਹਾਡਾ ਕੰਮ ਨਿਬੇੜ ਹੀ ਦਿੰਦੇ ਆ ਵੀ ਬਾਅਦ ਉਦੋਂ ਬਾਅਦ ਤੁਸੀਂ ਪੈਸੇ ਪਾਉਣੇ ਆ। ਮਿੱਤਰੋ ਇੱਕ ਹੋਰ ਬੇਨਤੀ ਆ ਕਿ ਸਾਡੀਆਂ ਵੀਡੀਓ ਚੱਕ ਕੇ ਕਿਤੇ ਹੋਰ ਪਈਆਂ ਹੁੰਦੀਆਂ, ਉਹਨਾਂ ਦੀ ਅਸੀਂ ਕਿਤੇ ਵੀ ਗਰੰਟੀ ਨਹੀਂ ਲੈਂਦੇ। ਜਿਹੜੀ ਵੀਡੀਓ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਸੀਂ ਦੇਖ ਰਹੇ ਆ, ਉਹਦੀ ਜਿੱਥੇ ਵੀ ਤੁਸੀਂ ਸਾਈ ਪਾ ਰਹੇ ਆ ਜਾਂ ਲੈ ਰਹੇ ਆ, ਉਹ ਮੈਂਹ ਤੁਹਾਨੂੰ ਮਿਲੂਗੀ। ਪਰ ਹਾਂ ਲੇਕਿਨ ਇਹ ਗੱਲ ਆ, ਚੁਸਤ ਤੇ ਚਲਾਕੀ ਵਾਲੇ ਬੰਦੇ ਦਾ ਮੈਂ ਨਹੀਂ ਗਾਹਕ ਨਾ ਅਗਲੇ ਨੂੰ ਬਣਨ ਦੇਣਾ। ਜਿਹੜਾ ਬੰਦਾ ਸਹੀ ਗੱਲ ਕਰਕੇ ਪਸ਼ੂ ਲਊਗਾ, ਮੈਨੂੰ ਅੱਗੋਂ ਲਾਂਭਾ ਨਾ ਮਿਲਦਾ ਹੋਵੇ, ਉਹ ਬੰਦੇ ਦੀ ਆਪਾਂ ਫੁੱਲ ਗਰੰਟੀ ਲੈਂਦੇ ਹੁੰਦੇ ਆ। ਧਾਰ ਤੁਸੀਂ ਕੱਢਣੀ ਹੈ, ਚੈੱਕ ਤੁਸੀਂ ਕਰਾਉਣੀ ਹੈ। ਕਿਉਂ ਵੀਰੇ? ਚੈੱਕ ਕਰਾਏ ਤੋਂ ਬਿਨਾਂ ਦਈ ਵੀ ਨਾ ਇੱਥੋਂ ਵੀਰੇ।
ਹਾਂਜੀ ਬਾਈ, ਮੈਂ ਨਾ ਉਹੀ ਗੱਲ ਕਹਿਣਾ, ਕੱਲ੍ਹ ਕੋਲ ਤੈਨੂੰ ਕੋਈ ਫਲ ਸੱਟ ਜੇ ਬਾਈ ਚਾਂਸ, ਕੁੱਤਾ ਬਿੱਲਾ ਖਾ ਜੇ, ਫਿਰ ਆਪਣੇ ਸਿਰ ਨਹੀਂ, ਆਪਾਂ ਘਰੋਂ ਚੈੱਕ ਕਰਾ ਕੇ ਦੇਣੀ ਆ ਬਾਈ।
ਹਾਂ ਹਾਂ, ਜਦੋਂ ਗੱਡੀ ਤੇ ਚੜ ਗਈ, ਹਾਂ ਗੱਡੀ ਤੇ ਚੜ ਗਈ ਜਦੋਂ, ਉਦੋਂ ਬਾਅਦ ਅਗਲੇ ਦੀ ਆ।
ਘਰੇ ਜਾ ਕੇ ਆਦੀ ਚੈੱਕ ਫੇਰ ਕਰਾ ਲਵੇ ਭਾਵੇਂ ਅਗਲਾ। ਹਾਂ ਹਾਂਜੀ,
ਤੇ ਉਹ ਵੀਰੇ ਲਾਸਟ ਵਾਲੀ ਜਿਹੜੀ 5 ਨੰਬਰ ਤੇ,
ਇਹ ਵੀਰੇ ਇਹਨੂੰ 9 ਮਹੀਨੇ ਦੀ ਪੂਰੀ ਹੋਣ ਵਾਲੀ ਆ, ਬਸ 5 ਦਿਨ ਰਹਿ ਗਏ ਪੂਰੇ ਇਹਦੇ ਚ।
ਠੀਕ ਆ।
ਇਹ ਮਤਲਬ ਕਿ ਲਾ ਲਾ ਵੀ 35 36 ਦਿਨ ਰਹਿੰਦੇ ਝੋਟੀ ਦੇ ਸੂਣ ਚ।
ਇਹ ਵੀ ਪੈਸੇ ਪਾਉਂਦੀ ਆ ਜੇਬ 'ਚ।
ਪੂਰੇ ਪੈਸੇ ਬਾਈ।
ਝੋਟੀ ਦੀ ਸ਼ਕੀਨੀ ਬੜੀ ਆ, ਲਿਆਈ ਕੱਢ ਕੇ ਬਾਹਰ ਨੂੰ ਯਾਰ।
ਇਹਦਾ ਉਸ ਝੋਟੀ ਨਾਲੋਂ ਵੱਡੀ ਝੋਟੀ ਆ ਇਹ।
ਇਹ ਤਾਂ ਦੋਵੇਂ ਐ ਆ ਵੀ ਮੰਨ ਲਓ ਠੇਕੇ ਦੇ 10 ਕਿੱਲੇ ਲੈਣ ਨਾਲੋਂ ਤਾਂ ਮੰਨ ਲਾ ਹਨਾ ਟਿਕਾਣੇ ਤੇ ਤੀਰ ਆ ਵਾਕਈ।
ਹਾਂਜੀ, ਇਹ ਵੀਰੇ ਮੈਂ ਤਾਂ ਲਈਆਂ ਸੀ ਸਾਂਭਣ ਨੂੰ ਝੋਟੀਆਂ, ਤੈਨੂੰ ਕਾਹਦਾ ਝੂਠ ਮਾਰਾਂ ਵੀ ਆਪ ਸਾਂਭ ਕੇ ਵੇਚਾਂਗੇ, ਪਰ ਤੈਨੂੰ ਪਤਾ ਜਦੋਂ ਵਪਾਰ ਬੰਦਾ ਕਰਦਾ ਵੀ ਨਹੀਂ ਸਾਂਭੀਆਂ ਜਾਂਦੀਆਂ ਘਰੇ।
ਹਾਂ ਨਹੀਂ ਸਮਝ, ਚੱਲ ਕੋਈ ਨਹੀਂ ਯਾਰ, ਆਪਣੀਆਂ ਸਮਝੀਆਂ ਹੀ ਸਮਝੀਆਂ।
ਹਾਂ,
ਮੈਂ ਕਿਹਾ ਝੋਟੀ ਲਿਆਈ ਐ, ਇਹਨੂੰ ਲਿਆਈ ਪਈ ਲੰਮੀ ਮਾੜੀ ਜਿਹੀ ਕੱਢੀ ਇਹਨੂੰ। ਵੇਖੋ ਬਰੀਕੀ ਬਰੂਕੀ ਮੈਂਹ ਦੇ ਵਿੱਚ ਬਾਈ।
ਬਾਹਲਾ ਕੱਦ ਕਾਠ ਆ ਬਾਈ ਝੋਟੀ ਦਾ।
ਨਹੀਂ ਸੋਹਣੀ ਬਹੁਤ ਆ ਯਾਰ ਹਨਾ।
ਹਾਂਜੀ, ਸਿੰਗਾ ਸੁੰਗਾਂ ਦੀ।
ਇਹ ਕਿੰਨੇ ਦੀ ਦੇ ਦਈਏ ਪੁੱਦੀ ਬਾਈ?
ਇਹਦਾ ਵੀਰੇ ਆਪਾਂ ਹੁਣ ਫੋਨ ਤੇ ਕਰਨਾ ਹੀ ਰੇਟ ਵਾ, ਚੱਲ ਤੂੰ ਕਰਦਾ।
ਹਾਂ
ਇਹ ਵੀਰੇ 1.10 ਦੀ ਝੋਟੀ ਦੇਵਾਂਗੇ ਆਪਾਂ।
1.10 ਦੀ।
ਹਾਂਜੀ, ਤਿਆਰ ਹੋਈ ਵੀਰੇ 1.35 40 ਨੂੰ ਹੱਥ ਮਾਰੂਗੀ ਝੋਟੀ ਇਹ।
ਲਾਡ ਪਿਆਰ ਕਿੰਨਾ? ਇਹ ਕਿੰਨੇ ਦੀ ਹੁਣ ਕਿੰਨੇ ਦੀ ਦੇ ਦਈਏ?
1.10 ਚ ਮਾਨਤਾਨ ਤੇਰਾ ਕਰਨਾ ਬਾਈ।
ਮੈਂ ਕਿੰਨਾ ਕੁ ਕਰ ਦੇਂਗਾ ਜਿਸ ਨੂੰ ਸਾਂਭਣੀ ਆ ਯਾਰ।
ਮੈਂ ਨਾ ਮਜ਼ਾਕ ਵਾਲੀ ਗੱਲ ਨਹੀਂ ਬਾਈ, ਪਹਿਲਾਂ ਹੀ ਤੇਰੇ ਕਰੋ ਰੇਟ ਜੇਜ ਕੀਤੇ ਆਪਾਂ, ਨਹੀਂ ਬੰਦੇ 1.5-1.5 ਲੱਖ ਰੁਪਇਆ ਮੰਗੀ ਜਾਣ, ਫਾਇਦਾ ਨਹੀਂ ਕੋਈ।
ਠੀਕ ਆ ਬਾਈ।
1.10 ਦੀ ਝੋਟੀ ਦੇ ਵਿੱਚ ਮਾਨਤਾਨ ਕਰ ਦੂੰ।
ਸ਼ਕੀਨੀ ਬਹੁਤ ਆ ਮੈਂ ਦੇ, ਮੈਂ ਕਹਿੰਦਾ ਨਹੀਂ, ਲੇਵਾ ਬਹੁਤ ਬਣਾਊਗੀ ਝੋਟੀ।
ਹਾਂਜੀ
ਦੁੱਧ ਦਾ ਰਿਕਾਰਡ ਕੋਈ ਪਤਾ ਕੀਤਾ ਹੀ ਕਿੰਨਾ ਕੁ?
ਵੀਰੇ, 14 ਕਿਲੋ ਇਹਦਾ ਦਿੱਤਾ ਹੋਇਆ ਤੇ ਉਹਨੇ 16 ਕਿਲੋ ਕਹਿ ਕੇ ਲਈ, ਹਰਿਆਣੇ ਚੋਂ ਮੱਝ ਆਈ ਸੀ ਰੋਸ਼ੀ ਆ, ਉਹਦੇ ਮਗਰ ਕੱਟੀ ਆਈ ਇਹ।
ਹਾਂ ਇਹ ਕੱਟੀ ਆਈ ਸੀ ਹੈ।
ਹਾਂਜੀ
ਠੀਕ ਆ ਬਾਈ, ਦੁੱਧ ਵਾਲੀਆਂ ਮਈਆਂ ਦੋਵੇਂ ਹਨਾ।
ਹਾਂਜੀ
ਤੇ ਆਹ ਦਾ ਫਿਰ ਕਹਿਣਾ ਹੀ ਕੀ ਆ ਦੋਵਾਂ ਚੀਜ਼ਾਂ ਦਾ ਹਨਾ। ਇਹਦਾ ਫਿਰ ਮੰਨ ਲਾ ਟਮਾ ਟਿਕਾਣੇ ਤੀਰ ਆ।
ਹਾਂਜੀ ਹਾਂਜੀ
ਤੇ ਅੱਛਾ ਦੀਪ ਬਾਈ ਨੰਬਰ ਕਿੰਨਾ ਵੀਰੇ?
ਹਾਂਜੀ, 62398 ਵੀਰੇ 40255, 62398 40255 ਜੀ।
ਹਾਂ ਇੱਕ ਵਾਰੀ ਹੋਰ ਬੋਲ ਦੇ ਵੀਰੇ। ਠੀਕ ਹੈ, ਇਸ ਨੰਬਰ ਤੇ ਕਰਿਓ ਵੀਰੇ ਨਾਲ ਗੱਲ ਤੇ ਬਾਤ। ਹੋਰ ਤਰ੍ਹਾਂ ਇਸ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਕੈਮਰਾਮੈਨ ਗੁਰਦੀਪ ਗਿੱਲ ਦੇ ਨਾਲ।